ਤਕਰੀਬਨ ਜਿਹੜਾ ਪੂਰਾ ਕਰ ਚੁੱਕੇ ਹਾਂ, ਲੇਕਿਨ ਉਸ ਤੋਂ ਬਿਯੋਂਡ ਜਾ ਕੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਮਜਬੂਰੀ ਵਿੱਚ ਆਪਣੀ ਜੇਬ ਚੋਂ 1 ਰੁਪਈਆ ਵੀ ਨਹੀਂ ਖਰਚਣਾ ਪਏਗਾ। ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਬੱਤ ਦੇ ਭਲੇ ਦੀ ਜਿਹੜੀ ਹੈਗੀ ਆ ਉਹ ਇੱਕ ਯੋਜਨਾ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਕਾਸਟ, ਧਰਮ, ਜਾਤ, ਕੋਈ ਕਿਸੇ ਕਿਸਮ ਦਾ ਕੋਈ ਇਕਨੋਮਿਕ, ਕੋਈ ਵੀ ਐਕਸਕਲੂਜਨ ਕ੍ਰਾਈਟੇਰੀਆ ਕੋਈ ਨਹੀਂ ਹੈ। ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ, ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ, ਉਹ ਸਾਰੇ ਐਲੀਜੀਬਲ ਹੈ। ਇਹ ਆਪਣੀ ਕਿਸਮ ਦੀ ਇੱਕ ਮੈਂ ਕਹੂੰਗਾ ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ, ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਹੈ ਉਹਨੂੰ ਕਵਰ ਕੀਤਾ ਜਾਏਗਾ। ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ। ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੇ ਆ, ਔਰ ਇਹਦੇ ਵਿੱਚ ਸਿਰਫ ਜਿਹੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ, ਉਹਦੇ ਨਾਲ ਓਰੀਐਂਟਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ। ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ, ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਇਹ ਅੱਜ ਕੰਪਲੀਟ ਹੋ ਗਿਆ। ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਔਰ 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਸ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ। 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ ਉਹਦੇ ਕੈਂਪ ਲੱਗਣਗੇ ਪਿੰਡਾਂ 'ਚ, ਮੁਹੱਲਿਆਂ ਦੇ ਵਿੱਚ, ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ ਐਨਰੋਲਮੈਂਟ ਹੋ ਗਈ ਤਾਂ ਉਹ ਪਰਸਨ ਐਲੀਜੀਬਲ ਹੋਏਗਾ ਆਪਣਾ ਇਲਾਜ ਕਰਾਉਣ ਵਾਸਤੇ। ਲੇਕਿਨ ਜਿਹੜਾ ਕਾਰਡ ਆਉਣਾ ਉਹ ਬਣ ਕੇ ਆਉਣਾ, ਉਹਨੂੰ ਤਕਰੀਬਨ ਤਕਰੀਬਨ 10 ਤੋਂ 15 ਦਿਨ ਲੱਗ ਜਾਂਦੇ ਆ। ਤੇ ਉਹ ਜਿਹੜੇ ਕਾਰਡ ਹੈ, ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ, ਵੱਧ ਤੋਂ ਵੱਧ 3-4 ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਹੈ ਉਹ out of pocket expenses on health, ਕੋਈ ਨਾਮੁਰਾਦ ਬਿਮਾਰੀ ਹੋ ਜੇ, ਕੋਈ ਐਕਸੀਡੈਂਟ ਹੋ ਜੇ, ਹਾਰਟ ਅਟੈਕ ਹੋ ਜੇ, ਸਟ੍ਰੋਕ ਹੋ ਜੇ, ਤਾਂ ਬੰਦੇ ਕਰਜ਼ਾਈ ਹੋ ਜਾਂਦੇ ਆ, ਉਹਨਾਂ ਦੇ ਘਰ ਵਿਕ ਜਾਂਦੇ ਆ, ਜ਼ਮੀਨ ਵਿਕ ਜਾਂਦੀ ਆ, ਗਹਿਣੇ ਵਿਕ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ। ਕਈ ਵਾਰੀ ਜਿਹੜਾ ਪੰਜਾਬ ਦਾ ਕੋਈ ਵੀ ਕਿਸੇ ਵੀ ਪਰਿਵਾਰ ਦਾ ਅਰਨਿੰਗ ਮੈਂਬਰ ਹੁੰਦਾ, ਜੇ ਉਹ ਬਿਮਾਰ ਹੋ ਜੇ, ਉਹ ਤਾਂ ਇਲਾਜ ਕਰਾਉਣ ਦੇ ਬਾਅਦ ਜੇ ਨਾ ਬਚੇ ਤਾਂ ਜਿਹੜਾ ਪਿੱਛੇ ਪਰਿਵਾਰ ਹੁੰਦਾ ਉਹ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ੇ ਦੀ ਪੰਡ ਰਹਿ ਜਾਂਦੀ ਹੈ। ਸੋ ਇਹ ਸਾਰੀਆਂ ਮੁਸ਼ਕਲਾਂ ਲੋਕਾਂ ਦੀਆਂ ਹੱਲ ਹੋਣਗੀਆਂ। ਇਹ ਸਾਰੇ ਬੰਦਿਆਂ ਨੂੰ ਮਿਲੇਗਾ, ਜਿਹਦੇ ਵਿੱਚ ਪੈਨਸ਼ਨਰਜ਼ ਵੀ, ਗਵਰਨਮੈਂਟ EMPLOYEES ਵੀ, ਸਾਰੀ ਪੋਪੂਲੇਸ਼ਨ, ਮਤਲਬ ਕੋਈ ਵੀ ਹੋਰ ਕ੍ਰਾਈਟੇਰੀਆ ਨਹੀਂ ਹੈ, ਸਿਰਫ ਤੇ ਸਿਰਫ ਬੰਦਾ ਪੰਜਾਬ ਦਾ ਹੋਣਾ ਚਾਹੀਦਾ, ਆਧਾਰ ਕਾਰਡ ਤੇ ਵੋਟਰ ਕਾਰਡ। ਤੇ ਇਹ ਇੱਕ ਆਪਣੀ ਕਿਸਮ ਦੀ ਜਿਹੜੀ ਹੈਗੀ ਆ ਯੋਜਨਾ ਹੈਗੀ ਆ ਪੰਜਾਬ ਦੀ। ਬਹੁਤ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਹੈਲਥ ਰਿਲੇਟਡ ਇਨੀਸ਼ੀਏਟਿਵ ਹੈ ਉਹਦੇ ਵਿੱਚ ਬਹੁਤ ਸਾਰੀਆਂ ਸਟੇਟਸ ਨੇ ਇੰਟਰਸਟ ਸ਼ੋ ਕੀਤਾ।
ਬਹੁਤ ਸਾਰੇ ਇੰਟਰਨੈਸ਼ਨਲ ਦੂਜੇ ਕੰਟਰੀਜ਼ ਨੇ, ਉਹਨਾਂ ਵਿੱਚ ਆਏ ਸਾਡੇ ਆਮ ਆਦਮੀ ਕਲੀਨਿਕ ਹੈ, ਜਿਨ੍ਹਾਂ ਨੇ ਬਹੁਤ ਹੀ ਇੱਕ ਮੈਂ ਕਹੂੰਗਾ ਰਿਮਾਰਕੇਬਲ 4 ਕਰੋੜ 59 ਲੱਖ ਬੰਦੇ, ਮਤਲਬ ਹਰ ਦੂਜਾ ਪੰਜਾਬੀ ਕਦੇ ਨਾ ਕਦੇ ਉੱਥੋਂ ਦਵਾਈ ਲੈ ਚੁੱਕਿਆ। ਤੇ ਬਹੁਤ ਸਾਰੇ ਪੰਜਾਬੀ ਆ ਜਿਹੜੇ ਕ੍ਰੋਨਿਕ ਡਿਜ਼ੀਜ਼ਸ ਹੈ, ਚਾਹੇ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਦਮਾ ਹੈ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਜਿਹੜੇ ਲਗਾਤਾਰ ਉੱਥੋਂ ਜਾ ਕੇ ਟੈਸਟ ਵੀ ਕਰਾ ਰਹੇ ਔਰ ਦਵਾਈਆਂ ਵੀ ਲੈ ਰਹੇ, ਉਹਨਾਂ ਨੂੰ ਬੈਨੀਫਿਟ ਹੋ ਰਿਹਾ। ਇਹਦਾ ਆਉਣ ਵਾਲੇ 5-10 ਸਾਲ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜਾਏਗਾ ਕਿ ਲੋਕਾਂ ਦੇ ਗੁਰਦੇ ਪਹਿਲਾਂ ਫੇਲ ਹੁੰਦੇ ਸੀ, ਉਹ ਬੰਦ ਹੋ ਗਏ, ਲਿਵਰ ਫੇਲੀਅਰ ਹੋਣਾ ਬੰਦ ਹੋਇਆ ਔਰ ਬਹੁਤ ਸਾਰੀਆਂ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਹੈ, ਕੈਂਸਰ ਦੀ ਜਿਹੜੀ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਜਦੋਂ ਲੋਕ ਟਾਈਮ ਸਿਰ ਦਵਾਈ ਲੈਣਗੇ, ਓਬੈਸਿਟੀ ਠੀਕ ਹੋਏਗੀ। ਇਹਦੇ ਨਾਲ ਯੋਗਾ ਔਰ ਸੈਕੰਡਰੀ ਕੇਅਰ, ਇਹ ਜੋ ਬਹੁਤ ਵੱਡਾ ਇੱਕ ਮੈਂ ਕਹੂੰਗਾ ਮਤਲਬ ਪੰਜਾਬ ਸਰਕਾਰ ਦਾ ਫੈਸਲਾ ਹੈ। ਔਰ ਅਸੀਂ ਸਾਰੇ ਜਿੰਨੇ ਵੀ ਪਿਛਲੇ ਸਾਡੇ ਪੈਂਡਿੰਗ ਆ, ਸਾਰੇ ਡਿਊਜ਼ ਕਲੀਅਰ ਕਰਕੇ ਔਰ ਇਹ ਸਾਡਾ ਸਾਰਾ ਬਜਟ ਦੇ ਵਿੱਚ ਸਾਡਾ ਫਿੱਟ ਹੁੰਦਾ ਹੈਗਾ। ਹਾਈਬ੍ਰਿਡ ਮਾਡਲ 'ਚ ਹੈ, 1 ਲੱਖ ਤੱਕ ਯੂਨਾਈਟਿਡ ਵਾਲੇ ਕਰਨਗੇ ਜੀ। ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਜੇ ਉਸ ਤੋਂ ਕਿਤੇ ਵੱਧ ਲੋਡ ਪੈਂਦੀ ਹੈ, ਖਰਚਾ ਵੱਧ ਹੋਣਾ, ਤਾਂ ਉਹ ਟਰਸਟ ਮੋਡ ਤੇ ਜਿਹੜਾ ਹੈਗਾ ਸਾਡਾ ਸਟੇਟ ਹੈਲਥ ਏਜੰਸੀ ਹੈ, ਇਹ ਸਾਰੀ ਪੇਮੈਂਟ ਕਰਨਗੇ ਜੀ। ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ, good wishes and wish you all the very best in new year. ਆਰਾਮ ਬਾਰੀ ਬਾਰੀ ਕਰ ਲਓ, ਬਾਰੀ ਬਾਰੀ।
ਬਜਟ 'ਚ ਕਿੰਨੇ ਪੈਸੇ ਰੱਖੇ ਆ ਤੇ ਇਹਦੇ 'ਚ ਕਿਹੜੀ ਕਿਹੜੀ ਬਿਮਾਰੀਆਂ?
ਹਾਂ, ਇਹਦੇ ਵਿੱਚ ਜਿਹੜੀ ਹੈਗੀਆਂ ਸਾਰੀਆਂ ਜਿਹੜੀਆਂ ਜਿੰਨੀ ਐਮਰਜੈਂਸੀ ਕੇਅਰ ਹੈ, ਜਿੰਨੀਆਂ ਕ੍ਰੋਨਿਕ ਡਿਜ਼ੀਜ਼ਸ ਹੈ।
2200 ਮੈਡੀਕਲ ਪ੍ਰੋਸੀਜਰ।
ਹਾਂਜੀ।
2200।
2200 ਟੋਟਲ, 2200 ਜਿਹੜੇ ਹੈਗੇ ਆ ਜੀ ਮੈਡੀਕਲ ਪ੍ਰੋਸੀਜਰ ਸ਼ਾਮਲ ਹੈਗੇ ਇਹਦੇ ਵਿੱਚ। ਇੱਕ ਤਾਂ ਇਹਦੇ ਵਿੱਚ ਕਾਸਮੈਟਿਕ ਸਰਜਰੀ ਨਹੀਂ ਹੋਏਗੀ। ਕੁਛ ਇੱਕ ਪ੍ਰੋਸੀਜਰ ਹੈਗੇ ਆ ਜਿਹੜੇ those who are misuse, ਜਿਨ੍ਹਾਂ ਦਾ ਪਹਿਲਾਂ ਪੂਰੀ ਹਿਸਟਰੀ ਹੈ, ਕਿਉਂਕਿ ਪਹਿਲਾਂ ਇੰਸ਼ੋਰੈਂਸ ਲਿਮਟਿਡ ਸਕੇਲ ਦੇ ਉੱਤੇ ਚੱਲਦੀ ਸੀ ਜਿਹੜੀ ਆਯੁਸ਼ਮਾਨ ਵਾਲੀ ਜਾਂ ਜਿਹੜੀ ਦੂਜੀ ਇੰਸ਼ੋਰੈਂਸ ਹੈ, ਜਿਹੜੇ ਮੋਸਟਲੀ ਮਿਸਯੂਜ਼ਡ ਹੈ, ਉਹ ਅਸੀਂ ਆਪਣੇ ਰਿਜ਼ਰਵ ਪੈਕੇਜ ਦੇ ਵਿੱਚ ਰੱਖੇ ਆ, ਪਰ ਅਸੀਂ ਉਹਨਾਂ ਨੂੰ ਬਹੁਤ ਘਟਾਤਾ ਜਿਹੜੇ ਰਿਜ਼ਰਵ ਪੈਕੇਜ ਉਹਨਾਂ ਨੂੰ ਬਹੁਤ।
ਬਰਨਡ ਕੇਸਿਸ ਆਉਂਦੇ ਨੇ ਖਾਸ ਕਰਕੇ ਦੀਵਾਲੀ ਵੇਲੇ ਟਾਈਮ ਤੇ ਤਾਂ।
ਹਾਂ।